ਲੁਧਿਆਣਾ ਦੇ ਭਾਮੀਆਂ ਖੁਰਦ ਜੀਕੇ ਸਟੇਟ ਦੇ ਕੋਲ ਓਡੀ ਕਾਰ ਸੜਕ ਹਾਦਸੇ ਮਾਮਲੇ ਨੂੰ ਲੈ ਕੇ ਪੁਲਿਸ ਨੇ ਚੌਵੀ ਘੰਟੇ ਬੀਤ ਜਾਣ ਤੋਂ ਬਾਅਦ ਵੀ ਓਡੀ ਕਾਰ ਚਾਲਕ ਨੂੰ ਹਜੇ ਤੱਕ ਗ੍ਰਿਫਤਾਰ ਨਹੀਂ ਕੀਤਾ। ਪੁਲਿਸ ਦੇ ਇਸ ਪੂਰੇ ਮਾਮਲੇ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਉੱਠ ਰਹੇ ਨੇ। ਇਸ ਸੜਕੀ ਹਾਦਸੇ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋ ਗਈਆਂ ਨੇ, ਜਿਸ ਵਿੱਚ ਗੱਡੀ ਚਾਲਕ ਨਸ਼ੇ ਦੀ ਹਾਲਤ ਵਿੱਚ ਸੀ ਅਤੇ ਬੜੀ ਹੀ ਲਾਪਰਵਾਹੀ ਦੇ ਨਾਲ ਉਸਨੇ ਚਾਰ ਦੇ ਕਰੀਬ ਲੋਕਾਂ ਨੂੰ ਓਡੀ ਕਾਰ ਦੇ ਥੱਲੇ ਦੇ ਦਿੱਤਾ। ਇਸ ਦੌਰਾਨ ਇੱਕ ਦੀ ਮੌਤ ਹੋ ਗਈ ਹੈ ਤੇ ਤਿੰਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਲੁਧਿਆਣਾ ਦੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਅੱਜ ਐਸੇ ਮਾਮਲੇ ਨੂੰ ਲੈ ਕੇ ਮ੍ਰਿਤਕ ਪ੍ਰਵਾਸੀ ਦੇ ਪਰਿਵਾਰਕ ਮੈਂਬਰ ਲੁਧਿਆਣਾ ਦੇ ਜਮਾਲਪੁਰ ਥਾਣੇ ਦੇ ਬਾਹਰ ਇਕੱਠੇ ਹੋਏ ਅਤੇ ਪੁਲਿਸ ਤੇ ਕਈ ਤਰ੍ਹਾਂ ਦੇ ਗੰਭੀਰ ਆਰੋਪ ਵੀ ਲਗਾਏ। ਪੁਲਿਸ ਉਹਨਾਂ ਨੂੰ ਰਾਜੀਨਾਮਾ ਕਰਨ ਦੇ ਲਈ ਆਖ ਰਹੀ ਹੈ। ਇਸ ਦੌਰਾਨ ਪਿੰਡ ਦੀ ਪੰਚਾਇਤ ਵੀ ਮੌਕੇ ਤੇ ਪਹੁੰਚੀ ਅਤੇ ਪਿੰਡ ਦੀ ਪੰਚਾਇਤ ਮੈਂਬਰਾਂ ਨੇ ਪੁਲਿਸ ਤੇ ਵੀ ਆਰੋਪ ਲਾਏ ਨੇ ਕਿ ਜਿਹੜੀਆਂ ਧਾਰਾਵਾਂ ਲਾਈਆਂ ਗਈਆਂ ਨੇ ਸੜਕੀ ਹਾਦਸੇ ਦੇ ਵਿੱਚ, ਉਹ ਪੁਲਿਸ ਨੇ ਹਲਕੀਆਂ ਧਾਰਾਵਾਂ ਲਗਾਈਆਂ ਨੇ ਅਤੇ ਪੁਲਿਸ ਨੇ ਹਜੇ ਤੱਕ ਕਾਰ ਚਾਲਕ ਨੌਜਵਾਨ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ ਹੈ। ਉਲਟਾ ਪੁਲਿਸ ਰਾਜੀਨਾਮਾ ਕਰਾਉਣ ਦੀ ਗੱਲ ਆਖ ਰਹੀ ਹੈ।
ਇਹ ਸਾਰੇ ਜਿਹੜੇ ਪ੍ਰਵਾਸੀ ਇਕੱਠੇ ਹੋਏ ਨੇ, ਨਾਲ ਪੰਚਾਇਤ ਵੀ ਇਕੱਠੀ ਹੋਈ ਹੈ, ਕੀ ਮਾਮਲਾ ਕੀ ਹੈ? ਤੁਸੀਂ ਹੁਣ ਉਹ ਆਰੋਪੀ ਫੜ ਲਿਆ?
ਮੈਂ ਜੀ ਹੁਣੇ ਆਇਆ ਹੀ ਆ ਥਾਣੇ ਤੋਂ ਬਾਅਦ, ਵੈਰੀਫਾਈ ਕਰਕੇ ਦੱਸ ਦਿਆਂ।
ਅੱਛਾ, ਆ- ਆਰੋਪੀ ਨਹੀਂ ਫੜਿਆ ਹਜੇ ਤੱਕ?
ਮੈਂ ਕਹਿੰਦਾ ਮੈਂ ਹੁਣੇ ਜਸਟ ਹੀ ਤੁਹਾਡੇ ਸਾਹਮਣੇ ਬਾਹਰ ਆਇਆ ਅੰਦਰ ਮੰਤਰੀ ਸਾਹਿਬ ਦੀ ਡਿਊਟੀ।
ਅੱਛਾ, ਇਹ ਕਹਿ ਰਹੇ ਕਿ ਕੰਪਰੋਮਾਈਜ਼ ਕਰਾਉਣ ਦੀ
ਨਹੀਂ, ਸਾਡਾ ਕੋਈ ਮੈਟਰ ਨਹੀਂ। ਕੀ ਦੱਸੋ, ਇੱਧਰ ਕਲੀਅਰ ਕਰ ਲੈਣੇ ਕੀ ਗੱਲ ਹੈ।
ਹੂੰ, ਹੂੰ।
ਅਜੇ ਤਾਂ ਆਏ ਆਪਾਂ ਅਜੇ ਤਾਂ।
ਨਹੀਂ, ਉਹ ਫੜਿਆ ਨਹੀਂ ਡਰਾ- ਜਿਹੜਾ ਉਹ ਆਰੋਪੀ ਡਰਾਈਵਰ ਸੀ?
ਆਇਆ ਹੀ ਹੁਣ।
ਤੇ ਤੁਸੀਂ ਆਏ ਹੋ ਨਾ, ਤੁਹਾਨੂੰ ਸਾਰੇ ਮਾਮਲੇ ਦਾ ਤਾਂ ਪਤਾ ਹੋਣਾ।
ਨਹੀਂ, ਮੈਨੂੰ ਨਹੀਂ ਮਾਮਲੇ ਦਾ ਪਤਾ, ਇਹ ਅਸੀਂ ਮੈਂ ਛੁੱਟੀ ਤੇ ਸੀ, ਹੁਣੇ ਆਏ।
ਕੱਲ੍ਹ ਦਾ ਐਕਸੀਡੈਂਟ ਹੋਇਆ, ਤੁਹਾਨੂੰ ਨਹੀਂ ਪਤਾ? ਤੁਸੀਂ ਛੁੱਟੀ ਤੇ ਸੀ, ਤੇ ਹੈ ਕੌਣ ਸੀ ਜਿਹਨੂੰ ਪਤਾ ਹੋਊਗਾ?
ਇਹ ਅਸੀਂ ਬਲਵਿੰਦਰ ਸਿੰਘ ਡੀਲ ਕਰ ਉਹ ਤਾਂ ਰੌਲਾ ਪਾ ਰਹੇ ਨੇ ਬਾਹਰ, ਮੈਂ ਬ- ਬ- ਪੁੱਛਣਾ ਸਾਡਾ ਫਰਜ਼ ਬਣਦਾ ਨਾ, ਦੱਸੋ ਗੱਲ ਕੀ ਹੋਈ ਹੈ।
ਤੁਸੀਂ ਉਹਨਾਂ ਨਾਲ ਗੱਲ ਕਿਉਂ ਕਰ ਰਹੇ ਹੋ ਜੇ ਤੁਹਾਨੂੰ ਮਾਮਲੇ ਤੁਹਾਨੂੰ ਨਹੀਂ ਪਤਾ ਕੁਝ?
ਨਹੀਂ।
ਤੁਸੀਂ ਇੱਥੇ ਕੀ ਹੋਇਆ ਜੀ?
ਮੈਂ ਜਿਹੜੀ ਹਾਂ।
ਸਬ ਇੰਸਪੈਕਟਰ। ਤੁਹਾਨੂੰ ਕੋਈ ਮਾਮਲੇ ਦਾ ਪਤਾ ਨਹੀਂ?
ਮਾਮਲਾ ਐਕਸੀਡੈਂਟ ਹੋਇਆ, ਮੈਂ ਛੁੱਟੀ ਤੋਂ ਆਇਆ, ਜਸਟ ਹੀ ਹੁਣੇ ਆਇਆ ਹੀ ਆ। ਪੁੱਛਦੇ ਵੈਰੀਫਾਈ ਕਰਦੇ ਕੀ ਗੱਲ ਹੈ।